Good morning friends. ਸ਼ੁੱਧ ਚਾਂਦੀ ਤੋਂ ਬਣੀ ਇੱਕ ਅਜਿਹੀ ਦਵਾ, ਜਿਹੜੇ ਕਲਾਕਾਰ ਆ, ਗਵੱਈਏ ਵਾ, ਕਥਾਵਾਚਕ ਆ ਜਾਂ ਨੇਤਾ ਲੋਕ ਆ, ਜਿਹਨਾਂ ਦਾ ਬੋਲਦੇ ਹੋਏ ਗਲਾ ਬੈਠ ਜਾਂਦਾ ਵਾ, ਗਲਾ ਦੁਖਣ ਲੱਗ ਜਾਂਦਾ ਵਾ, ਕੋਈ ਵੀ ਚੀਜ਼ ਖੰਘਣ ਲੱਗੇ ਜਾਂ ਗਲੇ ਅੰਦਰ ਚੀਜ਼ ਲੰਘਾਉਣ ਲੱਗੇ ਗਲਾ ਦੁਖਣ ਲੱਗ ਜਾਂਦਾ ਵਾ, ਹੱਸਣ ਲੱਗਿਆ ਖੰਘ ਛਿੜ ਜਾਂਦੀ ਆ, ਲੇਸਦਾਰ ਬਲਗਮ ਆਉਂਦੀ ਆ, ਬੋਲਣ ਲੱਗੇ ਗਲੇ ਨੂੰ ਵਾਰ-ਵਾਰ ਖੰਗਾਰਦੇ ਆ, ਘੜੀ ਘੜੀ ਖੰਖਾਰਦੇ ਆ, ਅਤੇ ਗਲੇ ਨੂੰ ਸਾਫ਼ ਕਰਨ ਲਈ ਇੱਕ ਅਜਿਹੀ ਹੋਮੋਪੈਥਿਕ ਦਵਾਈ ਆ ਜਿਹੜੀ ਸ਼ੁੱਧ ਚਾਂਦੀ ਤੋਂ ਬਣੀ ਆ, ਅਰਜੈਂਟਮ ਮੈਟੈਲੀਕਮ 30 ਪਾਵਰ, 2 ਡਰੋਪਸ ਸੁਬਾਹ, 2 ਡਰੋਪਸ ਸ਼ਾਮ। ਅਗਰ ਤੁਸੀਂ ਬਹੁਤ ਜ਼ਿਆਦਾ ਬੋਲਦੇ ਹੋ, ਤੁਹਾਡਾ ਕੰਮ ਹੀ ਇਸ ਤਰ੍ਹਾਂ ਦਾ, ਕਥਾਵਾਚਕ ਹੋ, ਗਵੱਈਏ ਹੋ, ਕਲਾਕਾਰ ਹੋ, ਤੁਹਾਨੂੰ ਸਾਰਾ ਦਿਨ ਕੁਝ ਨਾ ਕੁਝ ਬੋਲਣਾ ਹੀ ਪੈਂਦਾ, ਨੇਤਾ ਲੋਕ ਆ, ਕੁਝ ਨਾ ਕੁਝ ਬੋਲਦੇ ਆ, ਉਹਨਾਂ ਨੂੰ ਗਲਾ ਦੁਖਣ ਦੀ ਸਮੱਸਿਆ ਬਹੁਤ ਜ਼ਿਆਦਾ ਆਉਂਦੀ ਆ। ਅਰਜੈਂਟਮ ਮੈਟੈਲੀਕਮ 30 ਪਾਵਰ, 2 ਡਰੋਪਸ ਸੁਬਾਹ, 2 ਡਰੋਪਸ ਸ਼ਾਮ ਨੂੰ, ਲਗਾਤਾਰ 2-3 ਮਹੀਨੇ ਲਗਾਤਾਰ ਵਰਤੋ, ਤੁਹਾਡੀ ਗਲੇ ਦੀ ਪ੍ਰੋਬਲਮ ਬਿਲਕੁਲ ਠੀਕ ਹੋ ਜਾਊਗੀ। ਇਹ ਬਹੁਤ ਵਧੀਆ ਹੋਮੋਪੈਥਿਕ ਦਵਾਈ ਹੈ ਜੀ। ਧੰਨਵਾਦ।